ਦੇਖੋ ਭਾਈ ਕਿੱਡੇ ਕਿੱਡੇ ਕੱਛੂ ਨੇ। ਦੇਖਣ ਨੂੰ ਛੋਟੇ ਲੱਗਦੇ ਆ ਕਿਉਂਕਿ ਵੀਡੀਓ ਛੋਟੀ ਹੁੰਦੀ ਹੈ ਨਾ, ਪਰ ਵੈਸੇ ਇਹ ਜਾਣੀ ਕਿ ਜੇ ਆਪਾਂ ਮੰਨੀਏ ਤਾਂ ਇਹ ਹੈਗੇ ਨੇ ਲਗਭਗ ਕੁਆਂਟਲ ਕੁਆਂਟਲ, ਡੇਢ ਡੇਢ ਕੁਆਂਟਲ ਦੇ। ਦਿਖਾਉਂ ਤੁਹਾਨੂੰ ਇਦੋਂ ਵੀ ਵੱਡਾ, ਕਿਉਂ ਵੀਡੀਓ 'ਚ ਤੁਹਾਨੂੰ ਪਤਾ ਵੀ ਕੈਮਰਾ ਨੇੜੇ ਹੁੰਦਾ। ਆਹ ਦੇਖੋ ਤੁਸੀਂ, ਆਹ ਤਾਂ ਬਹੁਤ ਹੀ ਵੱਡਾ, ਇਹ ਹੋਊਗਾ ਮੌਜ ਨਾਲ 2 ਕੁਆਂਟਲ ਦਾ। ਬਸ ਇਸ ਤਰ੍ਹਾਂ ਇੱਥੇ ਬੰਦਾ ਬਿਠਾਇਆ ਹੋਇਆ ਚਿੜੀਆ ਘਰ ਵਾਲਿਆਂ ਦਾ, ਉਹਦੇ ਕੋਲੇ ਆਹ ਮਤਲਬ ਕੱਖ ਜਿਹੇ ਹੁੰਦੇ ਆ ਅਤੇ ਬਸ ਇਹ ਲੈ ਕੇ ਪਾਈ ਜਾਂਦੇ ਨੇ। $5 ਦੇ ਪੰਜ ਜਾਣੀ ਕਿ ਉਹ ਦਿੰਦਾ, ਪੰਜ ਟਾਹਣੀਆਂ ਕਹਿ ਸਕਦੇ ਹਾਂ। ਇਹੋ ਜਿਹਾ ਹਿਸਾਬ ਕਿਤਾਬ ਆ ਭਾਈ ਅਮਰੀਕਾ ਦੇ ਚਿੜੀਆ ਘਰ ਦਾ। ਬਾਕੀ ਆਹ ਬਣਾਏ ਹੋਏ ਨੇ ਜਾਨਵਰ, ਇਹ ਤਾਂ ਵੈਸੇ ਨਕਲੀ ਉਹ ਬਣਾਏ ਹੋਏ ਨੇ ਸਾਰੇ, ਪਰ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਨਾ, ਆਹ ਹੁੰਦਾ ਦੇਖੋ ਜੰਗਲੀ ਸੂਰ ਅਸਲੀ। ਕਹਿੰਦੇ ਆ ਜਿਹੜਾ ਐਂ ਦੰਦ ਪਾ ਕੇ ਪਾੜ ਦਿੰਦਾ, ਇਹ ਹੁੰਦਾ ਅਸਲੀ ਸੂਰ। ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਨੇ ਡਰਾਈਵ ਥਰੂ, ਜਾਨਵਰਾਂ ਨੂੰ ਹੱਥ ਲਾ ਸਕਦੇ ਆ, ਆਪਦੇ ਹੱਥੀਂ ਖਵਾ ਪਿਆ ਸਕਦੇ ਆ, ਉਹ ਤਾਂ ਇੱਕ ਜਿਵੇਂ ਕਹਿ ਦਈਏ ਆਨੰਦ ਹੀ ਵੱਖਰਾ ਸੀ। ਆਹ ਬੈਠੀਆਂ ਨੇ ਸ਼ੇਹਾਂ, ਸ਼ੇਹ ਕਹਿੰਦੇ ਆ ਜਿਹਨੂੰ, ਸ਼ੇਹ ਦਾ ਤੱਕਲਾ। ਬਾਕੀ ਆ ਪੰਛੀ, ਹੋਰ ਵੀ ਕੁਛ ਕੁ ਪੰਛੀ ਹੈਗੇ ਨੇ। ਇਹ ਆਲੇ ਦੁਆਲੇ ਪਾਣੀ ਦੇ ਵਿੱਚ ਰੱਖੇ ਹੋਏ ਨੇ ਜਾਨਵਰ ਇਹ। ਆ ਜਿਹੜੇ ਬਣਾਏ ਤਾਂ ਡੁਪਲੀਕੇਟ ਹੋਏ ਨੇ, ਦੇਖਣ ਨੂੰ ਅਸਲੀ ਲੱਗਦੇ ਨੇ ਜਮਾਂ, ਭੁਲੇਖਾ ਪਾਉਂਦੇ ਆ। ਆਪਣੇ ਚੰਡੀਗੜ੍ਹ ਵਾਲੇ ਚਿੜੀਆਘਰ 'ਚ ਵੀ ਬਣਾਏ ਹੋਏ ਨੇ, ਛੱਤਬੀੜ ਵਾਲੇ 'ਚ। ਆਹ ਬੈਠੇ ਨੇ ਤੋਤੇ ਹੋਰੀ।
ਰੰਗ ਦੇਖੋ ਕੁਦਰਤ ਦਾ, ਹਨਾ? ਕੁਦਰਤ ਦੇ ਰੰਗ ਨਾਲੋਂ ਕੋਈ ਸੋਹਣਾ ਰੰਗ ਨਹੀਂ ਹੈਗਾ। ਦੇਖੋ ਤੁਸੀਂ ਐਨ ਤਿੰਨੇ ਅੱਡੋ ਅੱਡ ਰੰਗ ਦੇ, ਹਨਾ? ਇੱਕ ਆਹ ਭਗਤ ਫਿਰਦਾ ਗੇੜੇ ਕੱਢਦਾ। ਇੱਕ ਆਹ ਲਮਕਦਾ। ਪਰ ਜਿਹੜੇ ਜਾਨਵਰ ਖੁੱਲ੍ਹੇ ਹੁੰਦੇ ਆ, ਉਹ ਗੱਲਬਾਤ ਹੋਰ ਹੀ ਹੁੰਦੀ ਹੈ। ਲੱਖ ਸਹੂਲਤ ਹੋਵੇ, ਪਿੰਜਰਾ ਤਾਂ ਜੇਲ੍ਹ ਹੀ ਹੁੰਦਾ। ਆਹ ਦੇਖੋ, ਜਮੀਂ ਕਾਲਾ। ਸੋ ਇਹ ਆ ਭਾਈ ਗੱਲਬਾਤ ਅਮਰੀਕਾ ਦੇ ਚਿੜੀਆ ਘਰ ਦੀ, ਇਹੋ ਜਿਹਾ ਹਿਸਾਬ ਕਿਤਾਬ ਆ ਇੱਥੇ। ਸੋ ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।